ਸ਼ੰਭੂ ਬਾਰਡਰ ਤੇ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਕਿਸਾਨਾਂ ਨੇ ਕਾਲ ਦਿੱਤੀ ਹੋਈ ਹੈ ਕਿ ਗਿਆਰਾਂ ਵਜੇ ਕਿਸਾਨ ਸ਼ੰਭੂ ਬੈਰੀਅਰ ਤੋਂ ਦਿੱਲੀ ਵਾਲੇ ਪਾਸੇ ਕੂਚ ਕਰਨਗੇ ਔਰ ਵੱਡੇ ਵੱਡੇ ਇੰਤਜ਼ਾਮ ਕਿਸਾਨਾਂ ਨੇ ਕੀਤੇ ਹੋਏ ਆ। ਇਧਰਲੇ ਬੰਨੇ ਟਰਾਲੀਆਂ ਭਰ ਕੇ ਲਿਆਂਦੀਆਂ ਹੋਈਆਂ, ਮਿੱਟੀ ਦੇ ਭਰੇ ਹੋਏ ਗੱਟੇ ਆ ਇਹਨਾਂ ਟਰਾਲੀਆਂ ਦੇ ਵਿੱਚ ਪਏ। ਇੰਤਜ਼ਾਮ ਇਹਨਾਂ ਨੇ ਕਿਉਂ ਕੀਤਾ, ਕਿਵੇਂ ਕੀਤਾ, ਇਹਦੇ ਬਾਰੇ ਅਜੇ ਕੁਝ ਵੀ ਦੱਸਿਆ ਨਹੀਂ ਗਿਆ ਕਿਸਾਨਾਂ ਦੇ ਵੱਲੋਂ, ਪਰ ਇੰਤਜ਼ਾਮ ਕਿਸਾਨਾਂ ਨੇ ਤਕੜੇ ਕੀਤੇ ਆ। ਕਹਿੰਦੇ ਕਿ ਅਸੀਂ ਜਾਵਾਂਗੇ ਜੋ ਮਰਜ਼ੀ ਹੋਵੇ, ਕਿਉਂਕਿ ਸਾਡਾ ਹੱਕ ਹੈ, ਅਸੀਂ ਆਪਦੇ ਦੇਸ਼ ਦੀ ਰਾਜਧਾਨੀ ਜਾ ਕੇ ਪ੍ਰੋਟੈਸਟ ਕਰ ਸਕਦੇ ਹਾਂ। ਤਾਂ ਵੱਡੇ ਵੱਡੇ ਸਪੀਕਰ ਲਾ ਦਿੱਤੇ ਗਏ ਇਧਰੋਂ ਕਿਸਾਨਾਂ ਵੱਲੋਂ ਵੀ, ਉਧਰੋਂ ਵੀ ਜ਼ਬਰਦਸਤ ਤਿਆਰੀ ਹੈ ਪਰਲੇ ਬੰਨੇ, ਕਿਉਂਕਿ ਫੋਰਸ ਜ਼ਬਰਦਸਤ ਆ, ਪਰ ਇਧਰਲੇ ਬੰਨੇ ਅੱਜ ਮੌਸਮ ਜਿਹੜਾ ਉਹ ਧੁੰਦ ਵਾਲਾ, ਇਸ ਕਰਕੇ ਹੋ ਸਕਦਾ ਕਿ ਅਸਰ ਥੋੜਾ ਬਹੁਤ ਘੱਟ ਹੋਵੇ ਗੋਲਿਆਂ ਦਾ, ਕਿਉਂਕਿ ਲਗਾਤਾਰ ਤਰੇਲ ਪੈ ਰਹੀ ਹੈ। ਤਾਂ ਤਸਵੀਰਾਂ ਸਿੱਧੀਆਂ ਅਸੀਂ ਦਿਖਾ ਰਹੇ ਤੁਹਾਨੂੰ। ਇਸ ਬੰਨੇ ਇੰਤਜ਼ਾਮ ਜਿਹੜਾ ਕਿਸਾਨਾਂ ਨੇ ਇਸ ਪਾਸੇ ਪਾਣੀ ਦੇ ਜਿਹੜੇ ਟੈਂਕਰ ਵੀ ਲਿਆ ਕੇ ਖੜੇ ਕੀਤੇ ਹੋਏ ਆ ਔਰ ਇਸ ਦੇ ਨਾਲ ਹੀ ਪਰਲੇ ਬੰਨੇ ਪਾਣੀ ਦੀ ਇੱਕ ਟੈਂਕੀ ਪਈ ਆ। ਪਿਛਲੀ ਵਾਰ ਬਹੁਤ ਕਾਰਗਰ ਸਾਬਤ ਹੋਈਆਂ ਹੰਝੂ ਗੈਸ ਦੇ ਗੋਲਿਆਂ ਨੂੰ ਰੋਕਣ ਵਾਸਤੇ ਜਿਹੜੀਆਂ ਬੋਰੀਆਂ ਸੀ, ਗਿੱਲੀਆਂ ਕਰ ਕਰਕੇ ਕਿਸਾਨਾਂ ਦੇ ਵੱਲੋਂ ਹੰਝੂ ਗੈਸ ਦੇ ਗੋਲਿਆਂ ਦੇ ਉੱਪਰ ਪਾ ਦਿੱਤੀਆਂ ਜਾਂਦੀਆਂ ਸੀ ਬੋਰੀਆਂ। ਤਾਂ ਇਹ ਤਸਵੀਰ ਹੈ, ਇਧਰਲੇ ਬੰਨੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਖੜੇ ਆ, ਦੇਖ ਸਕਦੇ ਹੋ ਤੁਸੀਂ ਪੂਰੇ ਜਾਬਤੇ ਦੇ ਵਿੱਚ ਹੈ ਕੰਮ। ਇਧਰੋਂ ਅਨੁਸ਼ਾਸਨ ਜਿਹੜਾ ਡਿਸਪਲਿਨ ਪੂਰਾ ਫੋਲੋ ਕੀਤਾ ਜਾ ਰਿਹਾ ਕਿ ਅਗਲੇ ਬੰਨੇ ਕਿਸੇ ਨੂੰ ਨਹੀਂ ਆਉਣ ਦੇਣਾ ਜਦੋਂ ਤੱਕ ਕਿਸਾਨ ਆਗੂ ਨਹੀਂ ਕਹਿੰਦੇ। ਤਾਂ ਪੂਰੇ ਚੜ੍ਹਦੀ ਕਲਾ ਦੇ ਤਸਵੀਰ ਦੇਖ ਰਹੇ ਹੋ ਤੁਸੀਂ, ਚਿਹਰੇ ਖਿੜੇ ਹੋਏ ਆ, ਹੱਸਦੇ ਹੋਏ ਔਰ ਚੜ੍ਹਦੀ ਕਲਾ ਦੀ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ। ਕਿਸਾਨ ਕਹਿੰਦੇ ਕਿ ਅਸੀਂ ਤਾਂ ਆਪਦੀਆਂ ਮੰਗਾਂ ਨੂੰ ਲੈ ਕੇ ਆਏ ਆ, ਅਸੀਂ ਤਾਂ ਆਪਦੀਆਂ ਮੰਗਾਂ ਮਨਵਾਉਣ ਵਾਸਤੇ ਆਏ ਆ। ਹਾਲਾਂਕਿ ਇੱਧਰ ਕਿਸਾਨ ਆਗੂਆਂ ਨੇ ਕਹਿ ਦਿੱਤਾ ਕਿ ਪੋਕਲੇਨ ਮਸ਼ੀਨ ਜਿਹੜੀ ਉਹਦੀ ਵਰਤੋਂ ਨਹੀਂ ਕਰਨੀ, ਕਿਉਂਕਿ ਹਰਿਆਣਾ ਡੀਜੀਪੀ ਦੇ ਵੱਲੋਂ ਵੀ ਕਿਹਾ ਗਿਆ, ਉਸ ਤੋਂ ਬਾਅਦ ਪੰਜਾਬ ਡੀਜੀਪੀ ਨੇ ਵੀ ਇਹ ਲੈਟਰ ਜਾਰੀ ਕੀਤਾ, ਤਾਂ ਜਿਸ ਤੋਂ ਬਾਅਦ ਪੋਕਲੇਨ ਮਸ਼ੀਨ ਤਾਂ ਪਰਲੇ ਬੰਨੇ ਖੜੀ ਨਜ਼ਰ ਆ ਰਹੀ ਹੈ। ਇਸ ਪਾਸੇ ਦੇਖੋਗੇ ਤੁਸੀਂ ਤਾਂ ਪੋਕਲੇਨ ਮਸ਼ੀਨ ਖੜੀ ਹੈ ਵੱਡੀ, ਔਰ ਪਰ ਕਹਿੰਦੇ ਕਿ ਅਸੀਂ ਇਸ ਦੀ ਵਰਤੋਂ ਨਹੀਂ ਕਰਨੀ। ਇਹ ਇਹ ਗੱਲ ਕਿਸਾਨਾਂ ਦੇ ਵੱਲੋਂ ਕਹੀ ਗਈ ਆ ਕਿ ਇਸ ਦਾ ਯੂਜ਼ ਨਹੀਂ ਕਰਨਾ। ਤਾਂ ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਇਸ ਵੇਲੇ, ਚੜ੍ਹਦੀ ਕਲਾ ਦੇ ਵਿੱਚ ਹੈ ਪੂਰਾ ਮੋਰਚਾ ਇਸ ਵੇਲੇ। ਤਾਂ ਹੁਣ ਦੇਖਣਾ ਇਹ ਆ ਤਾਂ ਹਰ ਤਰ੍ਹਾਂ ਇਧਰਲੇ ਬੰਨੇ ਦੇਖੋ ਕਿਸ ਤਰੀਕੇ ਦੇ ਨਾਲ ਤਿਆਰੀ ਕੀਤੀ ਗਈ ਹੈ। ਤੁਸੀਂ ਵੀ ਚਸ਼ਮਾ ਲਿਆਂਦਾ, ਮਾਸਕ ਬੜਾ ਜ਼ਬਰਦਸਤ ਪਾਇਆ ਹੋਇਆ।
ਮਾਸਕ ਤੁਹਾਡੇ ਵਰਗੇ ਕਿਸੇ ਪ੍ਰੇਮੀ ਨੇ ਲਿਆ ਕੇ ਦੇਤਾ, ਕਿਉਂਕਿ ਹਾਂਜੀ ਕਿਉਂਕਿ
ਆਓ ਜਰਾ ਮਾਸਕ, ਇਧਰੇ ਮਾਸਕ ਦਿਖਾਓ।
ਤੁਹਾਡੇ ਵਰਗੇ ਕਿਸੇ ਪ੍ਰੇਮੀ ਨੇ ਲਿਆ ਕੇ ਦਿੱਤਾ, ਕਿਉਂਕਿ ਆਗੂ ਟੀਮ ਅੱਗੇ ਜਾਊਗੀ, ਬਾਕੀ ਸਾਰਾ ਕੁਝ ਪਿੱਛੇ ਖੜਾਂਗੇ। ਬਹੁਤ ਬਹੁਤ ਘੱਟ ਗਿਣਤੀ ਦੇ ਵਿੱਚ ਸੰਗਤ ਲੈ ਕੇ ਜਾਵਾਂਗੇ ਔਰ ਅਪੀਲ ਕਰਾਂਗੇ ਵੀ ਅੱਜ ਨੌਂ ਦਿਨ ਹੋ ਗਏ ਆ ਲਗਾਤਾਰ ਜਿਹੜਾ ਵਾ ਉਹ ਸ਼ਾਂਤਮਈ ਤਰੀਕੇ ਦੇ ਨਾਲ ਇਹਨਾਂ ਨੂੰ ਬਿਠਾ ਰਹੇ ਆ, ਪਰ ਨੌਜਵਾਨਾਂ ਦੇ ਵਿੱਚ ਜਿਹੜਾ ਵਾ ਉਹ ਰੋਹ ਵੱਧ ਰਿਹਾ ਵਾ। ਐਸ ਕਰਕੇ ਪ੍ਰਸ਼ਾਸਨ, ਪ੍ਰਧਾਨ ਮੰਤਰੀ ਜੀ ਇਹਦੇ ਤੇ ਜਲਦੀ ਕੋਈ ਇਹਦਾ ਹੱਲ ਕੱਢਣ, ਕਿਉਂਕਿ ਜਿਹੜਾ ਦਸ ਨੁਕਾਤੀ ਨੁਕਤਿਆਂ ਦਾ ਮੰਗ ਪੱਤਰ ਦਿੱਤਾ ਵਾ ਉਹ ਕੋਈ ਇਹੋ ਜਿਹਾ ਨਹੀਂਗਾ ਜਿਹੜਾ ਲਾਗੂ ਨਹੀਂ ਕੀਤਾ ਜਾ ਸਕਦਾ, ਉਹਨੂੰ ਲਾਗੂ ਕੀਤਾ ਜਾ ਸਕਦਾ ਵਾ। ਇਹ ਅੰਦੋਲਨ ਦੋ ਚਲਾਉਣ ਦੀ ਲੋੜ ਇਸ ਕਰਕੇ ਪਈ ਵੀ ਅੰਦੋਲਨ ਇੱਕ ਜਿਹੜਾ ਉਹ ਸਸਪੈਂਡ ਕਰਕੇ ਆਏ ਸਾਂ, ਤੇ ਅੱਜ ਉਹ ਜਿਹੜੀਆਂ ਮੰਗਾਂ ਉਧਰ ਮੋਦੀ ਜੀ ਮੰਨ ਗਏ ਸੀ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਤੇਰਾਂ ਫਰਵਰੀ ਦਾ ਐਲਾਨ ਸੀਗਾ ਤੇ ਅੱਜ ਤਰੀਕ ਹੋ ਗਈ ਇੱਕੀ, ਤਕਰੀਬਨ ਨੌਂ ਦਿਨ ਅੱਜ ਇਹਨਾਂ ਮੋਰਚੇ ਤੇ ਬੈਠੇ ਹੋ ਗਏ ਆ। ਤਿੰਨੇ ਕੰਮ ਮੋਦੀ ਜੀ ਨੇ ਕੀਤੇ ਆ, ਰਾਹ ਬੰਦ ਮੋਦੀ ਜੀ ਨੇ ਕਰਵਾਏ, ਨੈਟ ਮੋਦੀ ਜੀ ਨੇ ਬੰਦ ਕਰਵਾਇਆ ਔਰ ਗੋਲੇ ਜਿਹੜੇ ਆਥਰੂ ਗਏ ਤੇ ਉਹ ਮੋਦੀ ਜੀ ਨੇ ਸਟਵਾਏ। ਬਿਲਕੁਲ ਇਧਰੋਂ ਸ਼ਾਂਤਮਈ ਮਾਹੌਲ ਆ।
ਠੀਕ ਹੈ, ਤਾਂ ਇਧਰਲੇ ਬੰਨੇ ਸ਼ਾਂਤਮਈ ਮਾਹੌਲ ਆ, ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਇਸ ਪਾਸੇ, ਤਾਂ ਤਿਆਰੀ ਕਿਸਾਨਾਂ ਦੇ ਵੱਲੋਂ ਵੀ ਪੂਰੀ ਤੇ ਪੂਰੀ। ਇਸ ਬੰਨੇ ਦੇਖੋ ਬਾਪੂ ਹੁਣੀ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਨਜ਼ਰ ਆ ਰਹੇ ਆ। ਹੈਲਮਟ ਦੇ ਤੌਰ ਤੇ ਕਹੀਏ ਕਿ ਹੰਝੂ ਗੈਸ ਦੇ ਗੋਲਿਆਂ ਤੋਂ ਬਚਣ ਵਾਸਤੇ ਜਿਹੜਾ ਇਹ ਇੰਤਜ਼ਾਮ ਹੈ ਕਿ ਟੀਅਰ ਗੈਸ ਦੇ ਗੋਲਿਆਂ ਤੋਂ ਬਚਿਆ ਜਾ ਸਕੇ। ਹੈੱਡਫੋਨ ਵੀ, ਹੈੱਡਫੋਨ ਲਾਇਆ ਹੋਇਆ ਤੁਸੀਂ ਇਹ
ਆ ਇਹ ਆਪਣਾ ਉਹ ਜਿਹੜੇ ਉਹ ਜਿਹੜੀ ਆਵਾਜ਼ ਕਰਨ ਵਾਲੀ ਮਸ਼ੀਨ ਲੈਂਦੇ ਆ, ਈਅਰ ਹਟ ਬਚਾ।
ਜ਼ਿਆਦਾ ਸਾਊਂਡ ਜਿਹੜੀ ਹੈ ਕਹਿੰਦੇ ਕਿ ਉਹ ਉਹ ਉਸ ਦਾ ਵੀ ਕੋਈ ਛੱਡਿਆ ਜਾ ਸਕਦਾ ਅਸਰ, ਤਾਂ ਉਸ ਦੇ ਬਚਾਅ ਵਾਸਤੇ ਇਹ ਇੰਤਜ਼ਾਮ ਹੈ। ਤਾਂ ਇਧਰਲੇ ਬੰਨੇ ਬਾਪੂ ਹੁਣਾਂ ਦੇ ਹੱਥ ਦੇ ਵਿੱਚ ਸਿੰਬੋਲਿਕ ਤੌਰ ਤੇ ਹਲ ਫੜਿਆ ਹੋਇਆ। ਜਦੋਂ ਬਲਦਾਂ ਦੇ ਨਾਲ ਖੇਤੀ ਹੁੰਦੀ ਸੀ ਤਾਂ ਇਹੋ ਜਿਹੇ ਹਲ ਇਸਤੇਮਾਲ ਕੀਤੇ ਜਾਂਦੇ ਸੀਗੇ, ਤਾਂ ਸਿੰਬੋਲਿਕ ਤੌਰ ਤੇ ਇਹਨਾਂ ਨੇ ਹਲ ਫੜਿਆ ਹੋਇਆ ਹੱਥ ਦੇ ਵਿੱਚ। ਤਾਂ ਇਧਰਲੇ ਬੰਨੇ ਦੀ ਤਿਆਰੀ ਦਿਖਾਉਂਦੇ ਆ, ਇਸ ਪਾਸੇ ਦੀ ਤਸਵੀਰ ਆ, ਵੱਡੀ ਗਿਣਤੀ ਦੇ ਵਿੱਚ ਖੜੇ ਆ ਨੌਜਵਾਨ। ਜਿਵੇਂ ਇਹਨਾਂ ਨੂੰ ਆਗੂਆਂ ਨੇ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਚਾਲੇ ਪਾ ਦੇਣੇ ਆ, ਕਿਉਂਕਿ ਇਹਨਾਂ ਦੇ ਕੋਲੇ ਜਾਂ ਤਾਂ ਬੋਰੀਆਂ ਨੇ ਕਹਿੰਦੇ ਸਾਡੇ ਕੋਲੇ ਗਿੱਲੀਆਂ ਕਰੀਆਂ, ਜਾਂ ਸਾਡੇ ਕੋਲੇ ਝੰਡੇ ਆ। ਔਰ ਉਧਰਲੇ ਬੰਨੇ ਪੂਰੀ ਫੋਰਸ ਤਾਇਨਾਤ ਆ, ਪੂਰਾ ਸਿਸਟਮ ਆ, ਪੂਰੀ ਸਰਕਾਰ ਦਾ ਤਾਮਝਾਮ ਲੱਗਿਆ ਹੋਇਆ। ਇਧਰਲੇ ਬੰਨੇ ਬਾਈ ਹੁਣਾਂ ਨੇ ਟਰੈਕਟਰ ਲਿਆ ਕੇ ਅਗਲੇ ਬੰਨੇ ਖੜਾ ਕਰ ਦਿੱਤਾ। ਬਾਈ ਜੀ ਤਿਆਰੀ ਆ ਪੂਰੀ ਜਾਣ ਵਾਸਤੇ? ਮਾਸਕ ਪੂਰਾ ਐਨ ਨਾਈਨਟੀ ਫਾਈਵ ਲਾਇਆ ਹੋਇਆ ਤੁਸੀਂ, ਅੱਖਾਂ ਦੇ ਉੱਪਰ ਚਸ਼ਮਾ,
ਹਾਂਜੀ ਹਾਂਜੀ, ਪੂਰੀ ਤਿਆਰੀ ਇਸੇ ਕਰਕੇ ਤਿਆਰੀ ਕਰਕੇ ਤਾਂ ਲਾ ਕੇ ਰੱਖਿਆ ਸਾਰਾ, ਕਦੇ ਵੀ ਗੋਲੇ ਗਿਰ ਸਕਦੇ ਹੈ, ਇਸ ਕਰਕੇ ਤਿਆਰੀ ਪੂਰੀ ਰੱਖੀ ਹੋਈ ਹੈ।
ਮਾਸਕ ਪੂਰਾ ਕਾਰਗਰ ਹੁੰਦਾ ਜਦੋਂ ਗੋਲੇ ਡਿੱਗਦੇ ਆ,
ਹਾਂਜੀ ਹਾਂਜੀ, ਧੂਏ ਵਾਸਤੇ ਕਾਰਗਰ ਹੈ ਜੀ ਇਹ, ਧੂੰਆਂ ਨਹੀਂ ਇਸ 'ਚ ਚੜ੍ਹਦਾ ਜੀ, ਤੇ ਚਸ਼ਮੇ ਨਾਲੇ ਮਤਲਬ ਕਿ ਇਹਦੇ ਨਾਲ ਅੱਖਾਂ 'ਚ ਵੀ ਧੂੰਆਂ ਨਹੀਂ ਪੈਂਦਾ ਜੀ। ਫਿਰ ਜੇ ਧੂੰਆਂ ਚੜ੍ਹੇਗਾ ਫਿਰ ਆਪਣੇ ਨਮਕ ਰੱਖਿਆ ਹੋਇਆ, ਨਮਕ ਚੱਟ ਲੈਣਾ ਜੀ ਨਾਲ ਦੀ ਨਾਲ।
ਉਹ ਉਹਦਾ ਠੀਕ ਹੋ ਜਾਂਦਾ।
ਹਾਂਜੀ ਹਾਂਜੀ, ਉਹਦੇ ਨਾਲ ਜੇ ਖੰਘ ਹੁੰਦੀ ਉਹਦੇ ਨਾਲ ਨਮਕ ਚੱਟੋ ਥੋੜਾ, ਉਹਦੇ ਨਾਲ ਸੈੱਟ ਹੋ ਜਾਂਦਾ ਜੀ। ਹਾਂਜੀ ਹਾਂਜੀ।
ਦੇਖੋ ਸਾਰੇ ਹਰੇਕ ਚੀਜ਼ ਦਾ ਤੋੜ ਨਿਕਲ ਆਉਂਦਾ ਹੁੰਦਾ। ਇਧਰ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਵੀ ਪਹੁੰਚੇ ਹੋਏ ਆ। ਅਗਲੇ ਪਾਸੇ ਇਹ ਵੀ ਕਹਿੰਦੇ ਕਿ ਅਸੀਂ ਵੀ ਟਾਕਰਾ ਕਰਾਂਗੇ, ਜੇ ਜੋ ਵੀ ਕਿਸਾਨਾਂ ਨੂੰ ਲੋੜ ਹੁੰਦੀ ਹੈ ਤਾਂ ਅਸੀਂ ਵੀ ਨਾਲ ਸਪੋਰਟ ਕਰਾਂ ਸਪੋਰਟ ਕਰਾਂਗੇ, ਇਹ ਗੱਲ ਕਹਿ ਰਹੇ ਨੇ। ਤਾਂ ਕੰਨਾਂ ਦੇ ਵਿੱਚ ਈਅਰਬਡ ਟਾਈਪ ਡਿਵਾਈਸ ਆਉਂਦੀ ਆ, ਉਹ ਲਗਾਈਆਂ ਹੋਈਆਂ ਕਿ ਕਹਿੰਦੇ ਜ਼ਿਆਦਾ ਜੇ ਉਧਰੋਂ ਨੋਇਸ ਵਾਸਤੇ ਕੋਈ ਡਿਵਾਈਸਿਸ ਜਿਹੜੀਆਂ ਲਾਈਆਂ ਹੋਈਆਂ ਉਹ ਛੱਡੀਆਂ ਜਾਂਦੀਆਂ ਕਿਸਾਨਾਂ ਨੂੰ ਖਦੇੜਨ ਦੇ ਲਈ, ਜਿਹਦੇ ਨਾਲ ਕਹਿੰਦੇ ਕਿ ਕੰਨਾਂ ਦੇ ਪਰਦਿਆਂ ਤੱਕ ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ, ਉਹਨਾਂ ਤੋਂ ਬਚਣ ਵਾਸਤੇ ਇਹ ਇੰਤਜ਼ਾਮ ਕੀਤੇ ਹੋਏ ਆ। ਤਾਂ ਹਰ ਤਰ੍ਹਾਂ ਦੀ ਤਿਆਰੀ ਕਿਸਾਨਾਂ ਦੇ ਵੱਲੋਂ ਵੀ, ਪਰ ਕਹਿੰਦੇ ਸ਼ਾਂਤੀਪੂਰਨ ਤਰੀਕੇ ਨਾਲ। ਅਮਰਜੀਤ ਸਿੰਘ ਮੋੜੀ ਨੇ ਇਸ ਇਸ ਪਾਸੇ ਗੱਲਬਾਤ ਕਰਦੇ। ਮੋੜੀ ਸਾਹਿਬ, ਕਿਹੋ ਜਿਹੀ ਤਿਆਰੀ ਹੈ, ਕੀ ਪ੍ਰਬੰਧ ਹੈ?
ਸਾਡੇ ਕੋਲ ਕੋਈ ਇਹੋ ਜਿਹਾ ਪ੍ਰਬੰਧ ਨਹੀਂ, ਨਿਹੱਥੇ ਆਪਾਂ ਨੇ ਜਾਣਾ ਆ, ਦਿੱਲੀ ਤਰਫ ਨੂੰ ਕੂਚ ਕਰਨਾ ਆ। ਸਰਕਾਰ ਨੂੰ ਅਪੀਲ ਕਰਦੇ ਆ ਤੁਹਾਡੇ ਰਾਹੀਂ, ਸਾਨੂੰ ਆਪਣਾ ਅੰਦੋਲਨ ਕਰਨ ਦਿਓ ਜਾਂ ਸਾਡੇ ਕਾਨੂੰਨ ਮੰਨ ਜਿਹੜੇ ਹੱਕੀ ਮੰਗਾਂ ਨੇ ਉਹਨਾਂ ਤੇ ਮੋਹਰ ਲਾ ਦਿਓ, ਨਹੀਂ ਤਾਂ ਇਹ ਰਸਤੇ ਖੋਲ੍ਹ ਦੇ, ਸਾਨੂੰ ਦਿੱਲੀ ਜਾਣ ਦਿਓ, ਆਪਣਾ ਪ੍ਰੋਟੈਸਟ ਸ਼ਾਂਤੀਮਈ ਤਰੀਕੇ ਨਾਲ ਕਰਨ ਦਿਓ। ਪਹਿਲਾਂ ਵੀ ਅਸੀਂ ਤੇਰਾਂ ਮਹੀਨੇ ਅੰਦੋਲਨ ਕਰਿਆ ਆ, ਕਿਸੇ ਤਰ੍ਹਾਂ ਦਾ ਕਿਸੇ ਦੀ ਕਿਸੇ ਬੱਲਬ ਨੂੰ ਵੀ ਨੁਕਸਾਨ ਨਹੀਂ ਹੋਇਆ, ਕਿਸੇ ਦੀ ਰੇਹੜੀ ਦੇ ਬੇਰ ਨੂੰ ਵੀ ਨੁਕਸਾਨ ਨਹੀਂ ਕੀਤਾ। ਇਸ ਕਰਕੇ ਅਪੀਲ ਆ ਸਰਕਾਰ ਨੂੰ, ਸਾਨੂੰ ਆਪਣਾ ਜਿਹੜਾ ਸੰਵਿਧਾਨਕ ਹੱਕ ਆ, ਸਾਨੂੰ ਆਪਣਾ ਅੰਦੋਲਨ ਕਰਨ ਦਿਓ। ਅਸੀਂ ਨਿਹੱਥੇ ਜਾਵਾਂਗੇ। ਸਰਕਾਰ ਨੂੰ ਭਾਵੇਂ ਜਿਹੜੀ ਤਸ਼ੱਦਦ ਕਰਨੀ ਆ ਕਰ ਸਕਦੀ ਆ।
ਠੀਕ ਹੈ, ਕਹਿੰਦੇ ਨਿਹੱਥੇ ਜਾਵਾਂਗੇ। ਅਮਰਜੀਤ ਸਿੰਘ ਮੋੜੀ ਨੇ, ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਦੇ ਜਿਹੜੇ ਪ੍ਰਧਾਨ ਨੇ, ਔਰ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਤਾਂ ਨਿਹੱਥੇ ਆ। ਔਰ ਇੱਧਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਹੋਏ ਆ, ਕਹਿੰਦੇ ਕਿ ਅਸੀਂ ਸ਼ਾਂਤੀਪੂਰਨ ਤਰੀਕੇ ਦੇ ਨਾਲ ਪ੍ਰੋਟੈਸਟ ਕਰਨਾ, ਸਰਕਾਰ ਰਾਹ ਖੋਲ ਦੇਵੇ ਤਾਂ ਅਸੀਂ ਤਾਂ ਕਿ ਅੱਗੇ ਜਾ ਕੇ ਆਪਦਾ ਪ੍ਰੋਟੈਸਟ ਕਰ ਸਕੀਏ, ਆਪਦਾ ਪ੍ਰਦਰਸ਼ਨ ਕਰ ਸਕੀਏ ਤੇ ਆਪਦੀਆਂ ਮੰਗਾਂ ਮਨਵਾਉਣ ਲਈ ਅਸੀਂ ਦਿੱਲੀ ਜਾ ਕੇ ਆਪਦਾ ਧਰਨਾ ਲਾ ਸਕੀਏ। ਥੋੜੀ ਦੇਰ ਬਾਅਦ ਕਿਸਾਨਾਂ ਨੇ ਕੂਚ ਕਰਨਾ। ਅਗਲੇ ਬੰਨੇ ਜ਼ਬਰਦਸਤ ਬੈਰੀਕੇਟਿੰਗ ਹੈ, ਅਗਲੇ ਬੰਨੇ ਜ਼ਬਰਦਸਤ ਪੁਲਿਸ ਫੋਰਸ ਖੜੀ ਹੈ, ਪਰ ਕਿਸਾਨ ਕਹਿੰਦੇ ਅਸੀਂ ਤਾਂ ਨਿਹੱਥੇ ਆ, ਸਾਡੇ ਕੋਲੇ ਤਾਂ ਟਰੈਕਟਰ ਜਿਹੜੇ ਅਸੀਂ ਲੈ ਕੇ ਜਾਵਾਂਗੇ ਜਾਂ ਪੈਦਲ ਅਸੀਂ ਇਸ ਪਾਸੇ ਕੂਚ ਕਰਾਂਗੇ, ਰਾਹ ਸਾਡੇ ਲਈ ਖਾਲੀ ਕਰ ਦਿੱਤੇ ਜਾਣ। ਪਰ ਇਸ ਪਾਸੇ ਦੀ ਤਿਆਰੀ, ਡਿਸਪਲਿਨ ਪੂਰਾ ਮੇਨਟੇਨ ਕੀਤਾ ਹੋਇਆ, ਇਧਰੋਂ ਕਿਸੇ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਅਜੇ ਕਹਿੰਦੇ ਕਿ ਜਦੋਂ ਕਿਸਾਨ ਆਗੂ ਹੁਕਮ ਕਰਨਗੇ, ਜਦੋਂ ਉਹਨਾਂ ਦਾ ਆਦੇਸ਼ ਹੋਊਗਾ, ਉਦੋਂ ਹੀ ਅਗਲੇ ਪਾਸੇ ਅਸੀਂ ਜਾਣ ਦਿਆਂਗੇ। ਤਾਂ ਅਗਲੀ ਤਸਵੀਰ ਜਿਹੜੀ ਹੈ ਉਹ ਵੀ ਅਸੀਂ ਤੁਹਾਨੂੰ ਦਿਖਾਉਂਦੇ ਆ। ਵੱਡੀ ਗਿਣਤੀ ਦੇ ਵਿੱਚ ਕਿਸਾਨ ਮੌਕੇ ਦੇ ਉੱਪਰ ਮੌਕੇ ਦੇ ਉੱਪਰ ਡਟੇ ਹੋਏ ਆ। ਇਸ ਪਾਸੇ ਦੇਖੋ ਨੌਜਵਾਨ, ਬਜ਼ੁਰਗ, ਤੁਹਾਨੂੰ ਕੱਲੀ ਕੱਲੀ ਤਸਵੀਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਇਹ ਤਸਵੀਰ ਆ ਸ਼ੰਭੂ ਬਾਰਡਰ ਦੀ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਹੋਏ ਆ। ਤਾਂ ਜਦੋਂ ਬੈਰੀਕੇਟਿੰਗ ਪੱਟੀ ਨੌਜਵਾਨਾਂ ਨੇ, ਤਾਂ ਬੈਰੀਕੇਡ ਖਿੱਚ ਖਿੱਚ ਕੇ ਇਸ ਪਾਸੇ ਲਿਆਂਦੇ ਸੀ, ਕਿਉਂਕਿ ਜ਼ਬਰਦਸਤ ਆ, ਦੇਖੋ ਕਿੰਨਾ ਮੋਟਾ, ਕਿੰਨਾ ਲੰਬਾਈ ਵਾਲਾ ਬੈਰੀਕੇਡ ਹੈ, ਔਰ ਇਸ ਬੈਰੀਕੇਡ ਨੂੰ ਖਿੱਚ ਕੇ ਇਸ ਪਾਸੇ ਲਿਆਂਦਾ ਗਿਆ। ਇਹੋ ਜਿਹੇ ਹੋਰ ਬਹੁਤ ਸਾਰੇ ਬੈਰੀਕੇਡ ਲਾਏ ਹੋਏ ਆ। ਤਾਂ ਜ਼ਬਰਦਸਤ ਬੈਰੀਕੇਟਿੰਗ ਕੀਤੀ ਹੋਈ ਆ, ਕਿਸਾਨਾਂ ਦੇ ਵੱਲੋਂ ਵੀ ਪੂਰੇ ਪੱਕੇ ਇੰਤਜ਼ਾਮ ਕੀਤੇ ਹੋਏ ਆ। ਗੁਰੂ ਦੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ ਵੀ ਪਹੁੰਚੇ ਹੋਏ ਆ, ਦੇਖ ਸਕਦੇ ਹੋ ਇਸ ਪਾਸੇ ਵੀ। ਤਾਂ ਇਹ ਤਸਵੀਰ ਹੈ ਸ਼ੰਭੂ ਬਾਰਡਰ ਦੀ, ਜਿੱਥੇ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮਾਹੌਲ ਕੀ ਆ ਸ਼ੰਭੂ ਬਾਰਡਰ ਦਾ। ਤਾਂ ਥੋੜੀ ਦੇਰ ਬਾਅਦ ਕਿਸਾਨਾਂ ਨੇ ਕੂਚ ਕਰਨਾ, ਗੁਰੂ ਦੀਆਂ ਲਾਡਲੀਆਂ ਫੌਜਾਂ ਲਗਾਤਾਰ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ। ਇਸ ਪਾਸੇ ਇਹ ਇੰਤਜ਼ਾਮ ਜਿਹੜੇ ਆ ਇਹ ਵੀ ਦੇਖ ਸਕਦੇ ਹੋ। ਤਾਂ ਬੈਰੀਕੇਡ ਜਿਹੜੇ ਹਟਾਉਣ ਵਾਸਤੇ ਇਸ ਤਰ੍ਹਾਂ ਦੇ ਇੰਤਜ਼ਾਮ ਕਿਸਾਨਾਂ ਦੇ ਵੱਲੋਂ ਵੀ ਕੀਤੇ ਗਏ, ਤਾਂ ਕਿ ਜਿਹੜਾ ਇਹ ਬੈਰੀਕੇਡ ਹੈ, ਜ਼ਬਰਦਸਤ ਤਰੀਕੇ ਦੀ ਬੈਰੀਕੇਟਿੰਗ ਹੈ, ਇਸ ਨੂੰ ਹਟਾਇਆ ਜਾ ਸਕੇ, ਇਸ ਨੂੰ ਪਾਸੇ ਕੀਤਾ ਜਾ ਸਕੇ। ਔਰ ਫੋਰ ਬਾਈ ਫੋਰ ਟਰੈਕਟਰ ਨੇ, ਬਾਈ ਹੁਣਾਂ ਨਾਲ ਵੀ ਗੱਲਬਾਤ ਵੀ ਕਰਾਂਗੇ, ਕੀ ਕਹਿੰਦੇ ਆ ਬਾਈ, ਕਿਵੇਂ ਦੀ ਤਿਆਰੀ ਹੈ, ਕਿਉਂਕਿ ਤਾਂ ਇਹ ਇਹ ਤਸਵੀਰ ਆ ਫੋਰ ਬਾਈ ਫੋਰ ਟਰੈਕਟਰ ਬਾਈ ਹੁਣਾਂ ਨੇ ਪੂਰਾ ਦਾ ਪੂਰਾ ਇਹ ਤਿਆਰ ਕਰਾਇਆ। ਰਮਨ ਮਾਨ ਸਾਡੇ ਨਾਲ ਨੇ, ਰਮਨ ਮਾਨ ਹੁਣਾਂ ਨਾਲ ਗੱਲਬਾਤ ਕਰਦੇ ਆ। ਰਮਨ ਮਾਨ ਹੁਣੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਰਮਨ ਜੀ, ਇੱਕ ਮਿੰਟ ਦਾ ਸਮਾਂ ਲੈਣਾ ਤੁਹਾਡਾ, ਕਿਸ ਤਰ੍ਹਾਂ ਦੇ ਪ੍ਰਬੰਧ ਹੈ, ਕੀ ਕਹੋਗੇ ਨੌਜਵਾਨਾਂ ਨੂੰ, ਕਿਉਂਕਿ ਅੱਗੇ ਬਹੁਤ ਜ਼ਬਰਦਸਤ ਬੈਰੀਕੇਟਿੰਗ ਹੈ, ਤੁਹਾਡੇ ਵੱਲੋਂ ਅਗਲਾ ਐਕਸ਼ਨ ਐਕਸ਼ਨ ਪਲਾਨ ਕੀ ਹੈ?
ਸਾਡਾ ਤਾਂ ਐਕਸ਼ਨ ਪਲਾਨ, ਅਸੀਂ ਤਾਂ ਹੱਥ ਜੋੜ ਕੇ ਅਸੀਂ ਤਾਂ ਹੱਥ ਜੋੜ ਕੇ ਜੋ ਸਾਡੇ ਮਾਨਨੀय ਪ੍ਰਧਾਨ ਮੰਤਰੀ ਆ, ਅਸੀਂ ਤਾਂ ਉਹੀ ਇਲਤਜਾ ਹੈਗੀ ਕਿ ਆ ਤੁਸੀਂ ਕਹਿੰਦੇ ਹੋ ਕਿ ਕਿ ਵੀ ਆ ਸਾਡਾ ਹੱਕ ਹੈ ਐਮਐਸਪੀ, ਤੇ ਉਹ ਉਹਦਾ ਤੁਸੀਂ ਲਾਅ ਜੋ ਹੈਗਾ ਬਣਾ ਦਿਓ, ਕਾਨੂੰਨ ਬਣਾ ਦਿਓ ਐਮਐਸਪੀ ਦਾ, ਤੇ ਤੇ ਬਸ ਤੇ ਬਸ ਇੰਨੀ ਤੇ ਬਸ ਇੰਨੀ ਬਸ ਇੰਨੀ ਇਲਤਜਾ।
ਹਾਂਜੀ।
ਔਰ ਹੁਣ ਜ਼ਬਰਦਸਤ ਬੈਰੀਕੇਡਿੰਗ, ਗਿਆਰਾਂ ਵਜੇ ਦਾ ਕੁਝ ਕਰੋਗੇ ਦਿੱਲੀ ਜਾਣ ਵਾਸਤੇ?
ਹਾਂਜੀ ਹਾਂਜੀ।
ਤਾਂ ਕਿਸਾਨ ਲੀਡਰ ਲਗਾਤਾਰ ਅਪੀਲ ਵੀ ਕਰ ਰਿਹਾ, ਤਾਂ ਇਧਰਲੇ ਬੰਨੇ ਬਾਈ ਹੁਣੀ ਵੀ, ਕਿਉਂਕਿ ਇਹ ਕਹਿੰਦੇ ਅਸੀਂ ਤਾਂ ਨਿਹੱਥੇ ਆ, ਸਾਡੇ ਕੋਲੇ ਕੁਛ ਨਹੀਂ, ਸਸਤਾ ਆਪਦਾ ਇੰਤਜ਼ਾਮ ਤਾਂ ਕਰਨਾ ਹੀ ਹੈ, ਜੇ ਉਧਰੋਂ ਗੋਲੇ ਦਾਗੇ ਜਾਣਗੇ ਤਾਂ ਆਪਦਾ ਬਚਾਅ ਤਾਂ ਕਰਨਾ ਹੀ ਹੈ। ਬਾਈ ਹੁਣਾਂ ਨੇ ਦੇਖ ਸਕਦੇ ਹੋ ਇੱਕ ਜੈਕਟ ਸ਼ਾਇਦ ਤਿਆਰ ਕਰਵਾਈ ਹੈ ਜਾਂ ਲੈ ਕੇ ਆਏ ਨੇ। ਉਧਰ ਪੰਜਾਬ ਦੇ ਕਿਸਾਨ ਵੀ ਨੇ, ਹਰਿਆਣੇ ਦੇ ਕਿਸਾਨ, ਇਧਰ ਗੋਰੇ ਹੁਣੀ ਵੀ ਪਹੁੰਚੇ ਹੋਏ ਆ। ਔਰ ਤਾਂ ਇਹ ਤਿਆਰੀ ਕਿਸਾਨਾਂ ਦੇ ਵੱਲੋਂ ਵੀ ਕੀਤੀ ਗਈ ਆ। ਇੱਧਰ ਵੀ ਬਾਈ ਹੁਣਾਂ ਨੂੰ ਵੀ ਜਰਾ ਦਿਖਾਓ, ਕਿਉਂਕਿ ਬਾਈ ਤੁਸੀਂ ਤਾਂ ਪੂਰੀ ਤਿਆਰੀ ਹੈ, ਕੰਨਾਂ ਦੇ ਵਿੱਚ ਵੀ ਏਅਰਬਡ ਲਾਏ ਹੋਏ ਆ ਔਰ ਮਾਸਕ ਪੂਰਾ, ਤੁਹਾਨੂੰ ਲੱਗਦਾ ਬਚਾਅ ਕਰਦਾ ਇਹ?
ਹਾਂਜੀ ਹਾਂਜੀ, ਬਚਾਅ ਕਰੂਗਾ। ਆਪਣੇ ਕਨੀ ਤਾਂ ਫੁੱਲ ਤਿਆਰੀ ਆ, ਆਪਣੇ ਕਨੀਆਂ ਤਾਂ ਫੁੱਲ ਤਿਆਰੀ ਆ, ਬਾਕੀ ਦੇਖਦੇ ਆ ਬਾਈ।
ਹੂੰ ਹਾਂ, ਆਪਦੇ ਵੱਲੋਂ ਬਾਈ ਹੁਣੀ ਕਹਿੰਦੇ ਪੂਰਾ ਮਾਸਕ ਲਾਇਆ ਹੋਇਆ, ਹੈਲਮਟ ਲਾਇਆ ਹੋਇਆ, ਤਾਂ ਕਿ ਕੋਈ ਉੱਪਰ ਨਾ ਵੱਜੇ, ਗੋਲਾ ਆ ਕੇ ਨਾ ਡਿੱਗੇ।
ਹਾਂਜੀ।
ਇੱਧਰ ਬਾਈ ਹੁਣੀ ਦੇ ਵੀ ਗੁਰੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਬਾਈ, ਔਰ ਇਹ ਬਚਾਅ ਕਰਦਾ ਤੁਹਾਨੂੰ ਲੱਗਦਾ?
ਬਚਾ ਵੀਰੇ ਕਦੇ ਗਈ, ਗੁਰੂ ਮਹਾਰਾਜ ਨੇ ਕਰਨਾ ਹੁੰਦਾ ਬਚਾ ਤਾਂ ਯਾਰ। ਵੀਰੇ ਨੂੰ ਨਾਲ ਲੱਗਿਆ ਹੋਇਆ ਬਸ ਆ ਜੀ।
ਇਹ ਬੇਸਿਕਲੀ ਕਾਹਦੇ ਵਾਸਤੇ ਹੈ ਗੁਰੇ?
ਇਹ ਵੀਰੇ ਸੇਵਾ 'ਚ ਹੀ ਆਈਆਂ, ਇਹ ਬੁਲਟ ਪ੍ਰੂਫ ਤਾਂ ਨਹੀਂ ਹੈਗੀਆਂ, ਇਹ ਡਾਂਗ ਸੋਟੀ ਤੋਂ ਬਚਾ ਲਈ ਹੈਗੀਆਂ।
ਹਾਂ ਹਾਂ ਹਾਂ, ਡਾਂਗ ਸੋਟੇ ਤੋਂ, ਡਾਂਗ ਸੋਟੇ ਤੋਂ ਬਚਾਅ ਹੋ ਜਾਊਗਾ ਹੈ।
ਹਾਂ, ਡਾਂਗ ਸੋਟੀ ਜੋੜ ਜੁਆਇੰਟ ਜਿਹੜੇ ਹੈਗੇ ਆ ਉਹ ਕਵਰ ਕੀਤੇ ਹੋਏ ਨੇ ਇਹਦੇ ਨਾਲ।
ਹਾਂ ਹਾਂ, ਡਾਂਗ ਸੋਟੇ ਤੋਂ ਕਹਿੰਦੇ ਬਚਾਅ ਹੋ ਜਾਣਾ। ਔਰ ਇਹ ਇਹ ਤਸਵੀਰ ਆ ਇਹ ਜਿਹੜੀ ਆ, ਤਾਂ ਸ਼ੰਭੂ ਬਾਰਡਰ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਕੋਈ ਨਾ ਕੋਈ ਨਾ ਦਾ।
ਕਹਿੰਦੇ ਡਾਂਗ ਸੋਟੇ ਤੋਂ ਬਚਾਅ ਤਾਂ ਅਸੀਂ ਆਪਦਾ ਕਰਨਾ ਹੀ ਆ, ਕਿਉਂਕਿ ਸਾਡੇ ਕੋਲੇ ਕੋਈ ਹਥਿਆਰ ਨਹੀਂ, ਸਾਡੇ ਕੋਲੇ ਕੋਈ ਹੋਰ ਕੁਝ ਨਹੀਂਗਾ। ਪਰ ਬਾਈ ਹੁਣਾਂ ਨਾਲ ਵੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਹਾਨੂੰ ਲੱਗਦਾ ਬਚਾਅ ਹੋ ਜਾਣਾ ਇਹਦੇ ਨਾਲ?
ਹਾਂਜੀ ਹਾਂ, ਬਚਾਅ ਹੋ ਜਾਣਾ ਜੀ। ਹੋਰ ਵੀ ਨੀਚੇ ਕੁਛ ਹੋਰ ਬਾਬਾ ਦੀ ਕੁਛ ਪਾਇਆ ਬਾਈ ਅਸੀਂ। ਹਾਂਜੀ, ਪੂਰੀ ਕਿੱਟ ਜਿਹੜੀ ਤਿਆਰ।
ਹਾਂਜੀ, ਕਿਸੇ ਗੋਲਿਆਂ ਵਗੈਰਾ ਤੋਂ ਜਾਂ ਪਲਾਸਟਿਕ ਦੀਆਂ ਬੁਲੇਟ ਉਹਨਾਂ ਤੋਂ ਬਚਾਅ ਹੋ ਜਾਊਗਾ ਇਹਦੇ ਨਾਲ?
ਹਾਂਜੀ ਹਾਂਜੀ, ਬਚਾਅ ਹੋ ਜਾਊਗਾ ਜੀ। ਬਾਈ ਦੀ ਟੀਮ ਹੈ ਨਵਦੀਪ ਬਾਈ ਦੀ, ਚੜ੍ਹਦੀ ਕਲਾ ਬਾਈ।
ਤਾਂ ਇਹ ਨੌਜਵਾਨ ਕਹਿੰਦੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਕੰਮ ਹੈ। ਤਾਂ ਇਹ ਤਸਵੀਰ ਸ਼ੰਭੂ ਬਾਰਡਰ ਦੀ ਆ, ਇਹਨਾਂ ਨੌਜਵਾਨਾਂ ਦੀ ਜ਼ਿੰਮੇਵਾਰੀ ਲਾਈ ਗਈ ਆ ਜਿਨ੍ਹਾਂ ਨੇ ਬੈਰੀਕੇਡ ਹਟਾਉਣੇ ਆ। ਤਾਂ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸ਼ੰਭੂ ਬਾਰਡਰ ਦੀ ਤਸਵੀਰ ਆ। ਇਹਨਾਂ ਨੌਜਵਾਨਾਂ ਨੂੰ ਜ਼ਿੰਮੇਵਾਰੀ ਲਾਈ ਗਈ ਆ, ਚੜ੍ਹਦੀ ਕਲਾ ਵਾਲੇ ਨੌਜਵਾਨ ਆ ਇਹ, ਕਿ ਤੁਸੀਂ ਹਟਾਉਣੇ ਆ ਬੈਰੀਕੇਡ। ਤਾਂ।